ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਕੈਟਲੌਗਸ ਲੈ ਕੇ ਆਈ ਹਾਂ ਸੂਟਾਂ ਦੀ। ਕੱਲ ਮੈਂ ਕਿਹਾ ਸੀ ਕਿ ਪ੍ਰਿੰਟ ਲੈ ਕੇ ਆਵਾਂਗੇ, ਬਟ ਜਿਹੜੇ ਪ੍ਰਿੰਟ ਹੈ ਜੀ ਉਹ ਮੈਂ ਦੁਪਹਿਰ ਨੂੰ ਵੀਡੀਓ ਪਾਉਂਗੀ 12-1 ਵਜੇ, ਕਿਉਂਕਿ ਸੂਟ ਇੰਨੇ ਜ਼ਿਆਦਾ ਪਿਆਰੇ ਪਿਆਰੇ ਆਏ ਹੋਏ ਹੈ ਕਿ ਰੁਕਿਆ ਹੀ ਨਹੀਂ ਗਿਆ ਕਿ ਸੂਟ ਹੀ ਪਾ ਦਈਏ, ਹਨਾ। ਇਸ ਕਰਕੇ ਆਪਾਂ ਨੇ ਬਹੁਤ ਸੋਹਣਾ ਸੂਟ ਮੰਗਵਾਏ ਹੋਏ ਹੈ ਪਿਓਰ ਲਿਲਨ ਤੇ। ਇਹਨਾਂ ਦਾ ਆਰਡਰ ਦਿਆ ਹੋਇਆ ਸੀ, ਅੱਜ ਆ ਹੀ ਗਿਆ, ਹੈ ਨਾ। ਤੇ ਮੈਂ ਸੋਚਿਆ ਵੀਡੀਓ ਦੇ ਵਿੱਚ ਪਾ ਦਾਂ, ਕਿਉਂਕਿ ਇਹ ਪਹਿਲਾਂ ਵੀ ਅਸੀਂ ਵੀਡੀਓ ਦੇ ਵਿੱਚ ਪਾਇਆ ਸੀ ਇੱਕ ਸੈੱਟ, ਬਹੁਤ ਜ਼ਿਆਦਾ ਡਿਮਾਂਡ ਸੀ, ਪਿੱਛੇ ਤੋਂ ਨਹੀਂ ਮਿਲਿਆ ਸੀ, ਆਪਾਂ ਕਈ ਕਸਟਮਰਸ ਨੂੰ ਮਨਾ ਕਰਤਾ ਸੀ। ਹੁਣ ਮੇਰੇ ਕੋਲੇ ਕੁਆਂਟੀਟੀ 'ਚ ਅਸੀਂ ਸੈੱਟ ਮੰਗਵਾ ਲਏ ਹੈ। ਜਿਨ੍ਹਾਂ ਨੇ ਬੁਕਿੰਗ ਕਰਾਣੀ ਹੈ, ਬਸ ਫਟਾਫਟ ਬਿਨਾਂ ਦੇਰੀ ਕਰੇ ਬੁਕਿੰਗ ਕਰਾਣੀ ਹੈ, ਠੀਕ ਹੈ ਜੀ। ਤੇ ਜਿਹੜਾ ਇਹਨਾਂ ਦਾ ਰੇਟ ਹੈ ਜੀ, 2843 ਰੇਟ ਰਹੇਗਾ, ਠੀਕ ਹੈ ਜੀ। ਨੰਬਰ ਰਹੇਗਾ 1, ਪਿਓਰ ਲਿਲਨ ਦਾ ਬੇਸ ਰਹੇਗਾ ਇਹਨਾਂ ਦਾ, ਠੀਕ ਹੈ ਜੀ। ਇਹ ਮਾਡਲ ਦੀ ਲੁੱਕ ਰਹੇਗੀ। ਪਹਿਲਾਂ ਵੀ ਇਹ ਆਈ ਸੀ ਕੈਟਲੌਗ, ਸੁਪਰ ਹਿੱਟ ਗਈ ਸੀ, ਬਟ ਮੇਰੇ ਕੋਲ ਸਟਾਕ ਨਹੀਂ ਸੀ, ਹੁਣ ਆਪਣੇ ਕੋਲ ਆ ਗਿਆ। ਦੇਖੋ ਜੀ, ਇਸ ਟਾਈਪ ਦਾ ਪੀਸ ਹੁੰਦਾ ਆ। ਇਹ ਪੂਰਾ ਲਿਲਨ ਦਾ ਬੇਸ ਆ, ਪਿਓਰ ਲਿਲਨ ਦਾ। ਦੇਖੋ ਜੀ, ਇਹ ਥੋੜਾ ਜਿਹਾ ਜਿੱਦਾਂ ਪਾਰਟੀ ਵੇਅਰ ਤੁਹਾਨੂੰ ਆਈਟਮ ਚਾਹੀਦੀ ਹੈ, ਥੋੜਾ ਬੇਸ ਚਾਹੀਦਾ ਹੁੰਦਾ ਆ ਜੀ ਵਧੀਆ। ਸਿੰਪਲ ਕਾਟਨ ਤੇ ਤਾਂ ਫਿਰ ਇਹ ਨਹੀਂ ਅੱਛਾ ਲੱਗਦਾ, ਥੋੜਾ ਹਾਈ ਕਲਾਸ ਫੈਬਰਿਕ ਲਗਾਇਆ। ਉਹਦੇ ਉੱਪਰ ਤੁਹਾਨੂੰ ਪੂਰਾ ਪ੍ਰਿੰਟ ਦਿਆ ਜੀ, ਇੰਚ ਟੇਪ ਦੇਣਾ ਮੋਨਾ, ਪੂਰਾ ਪ੍ਰਿੰਟ ਦਿਆ। ਪ੍ਰਿੰਟ ਦੇ ਉੱਪਰ ਪੂਰਾ ਆਰੀ ਵਰਕ, ਫੋਕਸ ਕਰੋ ਜੀ ਕੰਮ ਤੇ, ਆਰੀ ਵਰਕ ਦੇ ਨਾਲ ਪੂਰਾ ਹਾਈਲਾਈਟਿੰਗ ਕੀਤਾ ਹੋਇਆ, ਆਊਟਲਾਈਨਿੰਗ, ਠੀਕ ਹੈ। ਹੁਣ ਦੇਖ ਲਓ ਤੁਸੀਂ, ਇਹਦਾ ਘੇਰਾ 28 ਇੰਚ ਤੱਕ ਘੇਰਾ ਬਣੂਗਾ। ਲੇਸ ਐਕਸਟਰਾ ਦਿੱਤੀ ਹੋਈ ਹੈ, ਪੱਲੇ ਤੇ ਲੇਸ ਫਿਨਿਸ਼ਿੰਗ ਦੇਣ ਵਾਸਤੇ ਐਕਸਟਰਾ ਦਿੱਤੀ ਹੋਈ ਹੈ। ਇਹ ਤੁਹਾਨੂੰ ਸਾਈਡ ਤੇ ਬਾਜੂਆਂ ਦਿੱਤੀਆਂ ਹੋਈਆਂ, ਠੀਕ ਹੈ ਜੀ। ਬੈਕ ਸਾਈਡ ਤੁਹਾਨੂੰ ਇਸ ਟਾਈਪ ਦੀ ਮਿਲੇਗੀ। ਇਹ ਦੇਖੋ, ਪੂਰਾ ਡਿਜ਼ਾਈਨਰ ਪੀਸ ਹੈ, ਡੀਸੈਂਟ ਲੁੱਕ ਦਾ, ਜਿਨ੍ਹਾਂ ਨੂੰ ਸਿੰਪਲ ਸੋਬਰ ਤੇ ਸਰਦਾਰੀ ਜਿਹੇ ਸੂਟ ਚਾਹੀਦੇ ਹੁੰਦੇ ਆ। ਨੰਬਰ ਰਹੇਗਾ ਇਸ ਪੀਸ ਦਾ 1, ਰੇਟ ਰਹੇਗਾ 2843 ਰੁਪਏ, ਠੀਕ ਹੈ ਜੀ, 2843 ਰੁਪਏ। ਬਿਲਕੁਲ ਮਖਮਲ ਮਸਲੀਨ ਦਾ ਤੁਹਾਨੂੰ ਦੁਪੱਟਾ ਮਿਲ ਰਿਹਾ, ਜੋ ਬਹੁਤ ਸੁਪੀਰੀਅਰ ਮਸਲੀਨ ਹੁੰਦੀ ਆ। ਚਾਰੋਂ ਪਾਸੇ ਤੁਹਾਨੂੰ ਬਿਲਕੁਲ ਕਾਟਨ ਦੀ ਮਿਲ ਰਹੀ ਹੈ ਲੇਸ। ਨੇੜੇ ਤੋਂ ਦਿਖਾਓ ਜੀ, ਬਿਲਕੁਲ ਜੋ ਹਾਈ ਕਲਾਸ ਕਾਟਨ ਦੀ ਲੇਸ ਹੁੰਦੀ ਹੈ, ਉਹ ਵਾਲੀ ਲੇਸ ਦੇ ਕੇ ਡਿਜੀਟਲ ਇਹਨੂੰ ਪ੍ਰਿੰਟਿੰਗ ਦਿੱਤੀ ਹੈ। ਨੰਬਰ ਰਹੇਗਾ ਇਸ ਪਿਆਰੇ ਜਿਹੇ ਪੀਸ ਦਾ 1, ਠੀਕ ਹੈ ਜੀ। ਵਾਕਿਆ ਹੀ ਸੂਟ ਬਹੁਤ ਜ਼ਿਆਦਾ ਸੋਹਣਾ ਆ। 2843, ਨੰਬਰ ਰਹੇਗਾ 1। ਹੁਣ ਦੇਖੋ ਇਹਦੇ ਕਲਰ ਆਪਸ਼ਨ ਜੀ, ਨੰਬਰ ਰਹੇਗਾ 2। ਹੁਣ ਇਹਦੇ ਵਿੱਚ ਡਿਫਰੈਂਸ ਕੀ ਹੈ? ਸਿਰਫ ਥੋੜਾ ਜਿਹਾ ਕਲਰ ਦਾ। ਬੇਸ ਆਈਵਰੀ ਕਰੀਮ ਕਲਰ ਉਹੀ ਰਹੇਗਾ, ਬਹੁਤ ਸੋਹਣਾ ਆਈਵਰੀ ਕਰੀਮ ਕਲਰ ਹੁੰਦਾ ਹੈ ਜੀ, ਉਹ ਵਾਲਾ ਆ, ਠੀਕ ਹੈ। ਬਹੁਤ ਪਿਆਰਾ ਰੰਗ ਜਿਹਨੂੰ ਹਰ ਕੋਈ ਪਾ ਸਕਦਾ ਆ, ਕਿਸੇ ਵੀ ਏਜ ਗਰੁੱਪ ਦਾ। ਦੇਖੋ ਜੀ, ਇਹ ਪੂਰੀ ਆਊਟਲਾਈਨਿੰਗ ਹੈ ਚੇਨ ਸਟਿਚ ਨਾਲ, ਰੇਸ਼ਮ ਦੇ ਧਾਗੇ ਨਾਲ, ਵਿੱਚ ਨੋਟ ਵਰਕ ਦਾ ਤੇ ਬੜੀ ਐਕਸਕਲੂਸਿਵ ਜਿਹੀ ਐਮਬਰਾਇਡਰੀ ਕੀਤੀ ਹੋਈ ਆ, ਠੀਕ ਹੈ। ਸਿਰਫ ਫਰਕ ਕੀ ਆ ਰਿਹਾ ਹੈ? ਬੁੱਟੇ ਦਾ, ਜਿੱਦਾਂ ਇਹ ਬੁੱਟੇ ਦਾ ਰੰਗ ਚੇਂਜ ਹੋ ਗਿਆ, ਠੀਕ ਹੈ ਜੀ। ਉਸੇ ਤਰ੍ਹਾਂ ਤੁਹਾਨੂੰ ਇਹ ਮਿਲੇਗਾ ਦੁਪੱਟਾ ਇਹਦਾ। ਨੰਬਰ ਰਹੇਗਾ ਇਸ ਪੀਸ ਦਾ 2। ਬਹੁਤ ਸੋਹਣਾ ਹਾਈ ਕਲਾਸ ਦਾ ਪੀਸ ਹੈ, ਨੰਬਰ ਰਹੇਗਾ 2। ਨੈਕਸਟ ਪੀਸ ਬਿਲਕੁਲ ਲੇਟੈਸਟ, ਹਲੇ ਆਇਆ ਹੀ ਸੀ, ਮੈਂ ਕਿਹਾ ਵੀਡੀਓ ਦੇ ਵਿੱਚ ਪਾਣਾ ਬਣਦਾ ਆ ਕਿਉਂਕਿ ਸੂਟ ਬਹੁਤ ਜ਼ਿਆਦਾ ਸੋਹਣਾ ਆ। ਨੈਕਸਟ ਪੀਸ ਇਹ ਰਹੇਗਾ। ਇਹਦੇ ਵਿੱਚ ਤੁਹਾਨੂੰ ਕੀ ਮਿਲ ਰਿਹਾ ਜੀ? ਫੁੱਲ ਦਾ ਰੰਗ ਚੇਂਜ ਹੈ ਨਾ। ਇਹ ਵਾਲਾ ਹੁਣ ਥੋੜਾ ਜਿਹਾ ਲਾਈਟ ਫਰੋਜੀ ਦੇ ਵਿੱਚ ਆ ਗਿਆ ਇਹ ਪ੍ਰਿੰਟ।
ਠੀਕ ਹੈ। ਨੰਬਰ ਰਹੇਗਾ ਇਸ ਪੀਸ ਦਾ 3। ਬੈਕ ਸਾਈਡ, ਫਰੰਟ ਸਾਈਡ ਪੂਰਾ ਦਿਖਾ ਰਹੀ ਹੈ। ਜਿਹੜੀ ਇਹਦੀ ਬਾਟਮ ਹੈ, ਆਈਵਰੀ ਕਰੀਮ ਕਲਰ ਦੀ ਹੀ ਬਾਟਮ ਰਹੇਗੀ। ਬਾਟਮ ਦਾ ਕੱਪੜਾ ਤੁਹਾਨੂੰ ਪੂਰਾ 3 ਮੀਟਰ ਦਾ ਮਿਲੇਗਾ, ਬਹੁਤ ਜ਼ਿਆਦਾ ਸੁਪੀਰੀਅਰ ਫੈਬਰਿਕ ਦਾ, ਠੀਕ ਹੈ। ਨੰਬਰ ਰਹੇਗਾ 3। ਕੁਝ ਵੀ ਛੋਟੇ ਮੋਟੇ ਫੰਕਸ਼ਨ ਹੈ ਗਰਮੀਆਂ ਦੇ ਮਤਲਬ ਦੇ, ਤੁਸੀਂ ਇਹਨੂੰ ਕੈਰੀ ਕਰ ਸਕਦੇ ਆ। ਬਹੁਤ ਹਾਈ ਕਲਾਸ ਤੁਹਾਨੂੰ ਲੁੱਕ ਦੇਣ ਵਾਲਾ ਆ ਇਹ ਵਾਲਾ ਪੀਸ। ਨੈਕਸਟ ਕਲਰ 'ਚ ਥੋੜਾ ਜਿਹਾ ਫੁੱਲ 'ਚ ਫਿਰ ਚੇਂਜ ਆਏਗਾ। ਦੇਖੋ ਜੀ, ਇਹ ਵਾਲਾ ਹੁਣ ਚੇਂਜ ਹੋ ਗਿਆ ਕਲਰ ਇਹਦਾ ਫਲਾਵਰ ਦਾ। ਨੰਬਰ ਰਹੇਗਾ 4। ਪਹਿਲਾਂ ਇੱਕ ਆਪਾਂ ਨੇ ਬਲੈਕ ਸੋਲੋ ਬਣਵਾਇਆ ਸੀ ਤੇ ਨਾਲੇ ਡਿਜ਼ਾਈਨਰ ਪੀਸ, ਉਹ ਵਾਲਾ ਸਟਾਕ ਹੁਣ ਸਾਡੇ ਕੋਲ ਬਿਲਕੁਲ ਖਤਮ ਹੈ ਜੀ। ਹੁਣ ਉਹਦਾ ਆਰਡਰ ਆਪਾਂ ਨਹੀਂ ਲਵਾਂਗੇ। ਨੰਬਰ ਰਹੇਗਾ 4। ਲਓ ਜੀ, ਹੁਣ ਦੇਖੋ ਪਿਓਰ ਕਾਟਨ ਦਾ ਸੂਟ, ਠੀਕ ਹੈ ਜੀ। ਇਹ ਬਿਲਕੁਲ ਪਿਓਰ ਕਾਟਨ ਆ। ਦੇਖੋ ਜੀ, ਆਲ ਓਵਰ ਸੂਟ ਹੈ ਸੈਲਫ ਦੇ ਵਿੱਚ, ਠੀਕ ਹੈ। ਇੱਥੇ ਟਾਈ ਪੱਟੀ ਤੇ ਐਮਬਰਾਇਡਰੀ ਹੈ, ਦੋਨੋਂ ਸਾਈਡ ਤੁਹਾਨੂੰ ਐਮਬਰਾਇਡਰੀ ਮਿਲ ਰਹੀ ਹੈ। ਡਿਜ਼ਾਈਨਰ ਜਿਹਾ ਪੀਸ ਮਿਲੇਗਾ ਇਹ ਵੀ ਤੇ ਰਾਮਟੈਕਸ ਬ੍ਰਾਂਡ ਦਾ ਹੀ ਰਹੇਗਾ ਜੀ। ਇਹ ਤੁਹਾਨੂੰ ਇੱਥੇ ਦੋ ਫਲਾਵਰ ਮਿਲਣਗੇ। ਆਪਣੇ ਦੋ ਚੈਨਲ ਹੈ ਜੀ, ਸਵੀਟੀ ਬੁਟੀਕ ਤੇ Sweety Collections. ਕਲੈਕਸ਼ਨ ਤੇ ਹਮੇਸ਼ਾ ਰਾਮਟੈਕਸ ਹੀ ਆਂਦਾ ਆ ਤੇ ਇੱਕ ਚੈਨਲ ਸਾਡਾ ਸਵੀਟੀ ਬੁਟੀਕ ਹੈ, ਉਹਦੇ ਤੇ ਸ਼ਾਮ ਨੂੰ ਇੱਕ ਹਰ ਰੋਜ਼ ਵੀਡੀਓ ਆਂਦੀ ਹੈ, ਕਿਸੇ ਵੀ ਬ੍ਰਾਂਡ ਦਾ ਅਸੀਂ ਉਹਦੇ ਵਿੱਚ ਪਾਉਂਦੇ ਆ ਜੀ। ਨੰਬਰ ਰਹੇਗਾ 5, ਰੇਟ ਰਹੇਗਾ 2218 ਰੁਪਏ, ਠੀਕ ਹੈ ਜੀ। ਜਿਨ੍ਹਾਂ ਨੇ ਸਿਰਫ ਔਰ ਸਿਰਫ ਰਾਮਟੈਕਸ ਤੇ ਬ੍ਰਾਂਡ ਪਾਣਾ ਆ, Sweety Collections ਤੇ ਸਾਡੀ ਵੈਰਾਈਟੀ ਆਂਦੀ ਹੈ ਰਾਮਟੈਕਸ ਦੀ। ਜੋ ਵੀ ਲੇਟੈਸਟ ਲਾਂਚ ਹੁੰਦਾ ਆ, ਬਹੁਤ ਹੀ ਰੀਜ਼ਨੇਬਲ ਰੇਟ ਤੇ ਤੁਹਾਨੂੰ ਪ੍ਰੋਵਾਈਡ ਕਰਵਾਉਂਦੇ ਆ। ਨੰਬਰ ਰਹੇਗਾ 5। ਨੈਕਸਟ ਪੀਸ, ਨੈਕਸਟ ਪੀਸ ਇਹ ਰਹੇਗਾ ਜੀ, ਦੇਖੋ, ਠੀਕ ਹੈ, same design, same pattern. Number ਰਹੇਗਾ ਇਸ ਪਿਆਰੇ ਜਿਹੇ ਪੀਸ ਦਾ 6, ਰੇਟ ਰਹੇਗਾ 2218। ਦੇਖੋ ਜੀ, ਇਹ ਮਤਲਬ ਐਮਬਰਾਇਡਰੀ ਵਾਲਾ ਪੀਸ ਹੈ, ਆਲ ਓਵਰ ਸੂਟ ਹੈ, ਰਾਮਟੈਕਸ ਬ੍ਰਾਂਡ ਦਾ ਆ। ਡੇਲੀ ਰੂਟੀਨ ਚ ਜਿੱਦਾਂ ਮਰਜ਼ੀ ਪਾਓ। ਪੂਰਾ ਬਲੌਕ ਪੇਂਟ ਹੋਇਆ ਵਾ ਦੁਪੱਟਾ ਤੁਹਾਨੂੰ ਮਿਲ ਰਿਹਾ। ਦੁਪੱਟਾ ਮਾੜਾ ਜਿਹਾ ਖੋਲ ਦਿਓ ਨੈਕਸਟ ਦਾ ਨਾ। ਨੰਬਰ ਰਹੇਗਾ 6, ਠੀਕ ਹੈ ਜੀ। ਹਾਂ, ਕਿਉਂਕਿ ਦੁਪੱਟੇ ਤੋਂ ਥੋੜੀ ਜਿਹੀ ਲੁੱਕ ਪਤਾ ਲੱਗਦੀ ਹੈ। इसका भी खोल दो तो ਲੱਗ ਜਾ ਕੰਸੈਪਟ। ਲੋ ਜੀ, ਨੰਬਰ ਰਹੇਗਾ 7। ਆ ਲਓ ਜੀ, ਨੰਬਰ ਰਹੇਗਾ 7 ਇਸ ਪੀਸ ਦਾ, ਠੀਕ ਹੈ। ਬਹੁਤ ਸੋਹਣੀ ਐਮਬਰਾਇਡਰੀ ਹੈ, ਪੂਰੀ ਗੁੰਦਵੀਂ ਜੀ। ਘੇਰੇ ਤੇ ਤੁਹਾਨੂੰ ਇਦਾਂ ਵਰਕ ਮਿਲ ਰਿਹਾ। ਹੁਣ ਦਿਖਾਉਂਗੇ ਇਹਦਾ ਦੁਪੱਟਾ। ਦੁਪੱਟਾ ਇਹਦਾ ਸਾਰਾ ਹੀ ਟੋਨ ਟੂ ਟੋਨ ਜਾ ਰਿਹਾ। ਜਿਹੜੇ ਪੱਲੇ ਹੈ ਜੀ, ਪੱਲਿਆਂ ਤੇ ਤੁਹਾਨੂੰ ਇਦਾਂ ਦੀ ਹਾਈਲਾਈਟਿੰਗ ਮਿਲੇਗੀ, ਠੀਕ ਹੈ। ਵਿੱਚ ਤੋਂ ਤੁਹਾਨੂੰ ਸੇਮ ਟੋਨ ਟੂ ਟੋਨ ਮਿਲ ਰਿਹਾ। ਫਲਾਵਰ ਜਿਹੜੇ ਐਮਬਰਾਇਡਰੀ ਦੇ ਵਿੱਚ ਪਾਏ ਆ, ਉਹੀ ਪੇਂਟ ਹੈ ਤੇ ਉਹੀ ਟਾਈ ਡਾਈ ਕਰੀ ਹੋਈ ਹੈ ਦੋਨੋਂ ਸਾਈਡ ਤੇ ਇੱਧਰ, ਹੈ ਨਾ। ਨੰਬਰ ਰਹੇਗਾ ਇਸ ਪੀਸ ਦਾ 7। ਦੇਖੋ ਜੀ, ਨੰਬਰ 8। ਇਹ 100% ਕਾਟਨ ਹੈ, ਇਹਨੂੰ ਲਾਈਨਿੰਗ ਦੀ ਨੀਡ ਬਿਲਕੁਲ ਨਹੀਂ ਹੈਗੀ ਜੀ, ਠੀਕ ਹੈ। ਨੰਬਰ ਰਹੇਗਾ 8 ਤੇ ਰੇਟ ਰਹੇਗਾ 2218। ਦੇਖੋ ਜੀ, ਇਸ ਪੀਸ ਦਾ ਪਿਆਰਾ ਜਿਹਾ ਦੁਪੱਟਾ, ਲਓ ਜੀ, ਇਸ ਪੀਸ ਦਾ ਪਿਆਰਾ ਜਿਹਾ ਦੁਪੱਟਾ ਦੇਖੋ। ਨੰਬਰ ਰਹੇਗਾ 8, 2218 ਰੁਪਏ। ਇੱਕ ਕਨਸੈਪਟ ਤੁਹਾਨੂੰ ਹੋਰ ਦਿਖਾਉਂਦੇ ਆ, ਬਹੁਤ ਸੋਹਣਾ। ਆਹ ਦੇਖੋ, ਇਹ ਵੀ ਪਿਓਰ ਲਿਲਨ ਤੇ ਬੇਸ ਹੈ। ਜੋ ਥੋੜਾ ਜਿਹਾ ਦੇਖੋ ਅੱਛਾ ਬੇਸ ਚਾਹੀਦਾ ਆ, ਹਨਾ, ਕੁਝ ਹਟ ਕੇ ਪੀਸ ਚਾਹੀਦੇ ਆ, ਉਹ ਤਾਂ ਤੁਹਾਨੂੰ ਲਿਲਨ ਤੇ ਹੀ ਮਿਲਣੇ ਆ ਜੀ ਗਰਮੀਆਂ 'ਚ। ਦੇਖੋ ਫੈਬਰਿਕ ਫੀਲ ਕਰੋ, ਇਦਾਂ ਦਾ ਫੈਬਰਿਕ ਹੈ ਪਿਓਰ ਲਿਲਨ ਦਾ, ਠੀਕ ਹੈ। ਇਹ ਤੁਹਾਨੂੰ ਇੱਥੇ ਡਿਜੀਟਲ 'ਚ ਫਲਾਵਰ ਮਿਲਿਆ ਹੈ, ਉਹਨੂੰ ਕੀਤਾ ਆ ਹਾਈਲਾਈਟ, ਠੀਕ ਹੈ ਜੀ। ਇੱਕ ਤੁਹਾਨੂੰ ਉੱਪਰ ਮਿਲੂਗਾ। ਇਹ ਤੁਹਾਡਾ ਘੇਰਾ ਆ ਜੀ, ਘੇਰੇ ਤੇ ਐਮਬਰਾਇਡਰੀ ਹੈ ਬੜੀ ਸੋਹਣੀ ਗੁੰਦਮੀ ਜੀ। ਇਹ ਤੁਹਾਨੂੰ ਮਿਲ ਰਹੀ ਹੈ ਬਾਟਮ, ਠੀਕ ਹੈ। ਰੇਟ ਰਹੇਗਾ ਇਸ ਪੀਸ ਦਾ 2718। ਜਿਹੋ ਜਿਹਾ ਰੇਟ ਹੈ ਜੀ, ਉਹੋ ਜਿਹੀ ਚੀਜ਼ ਹੈ, ਠੀਕ ਹੈ। ਨੰਬਰ ਰਹੇਗਾ 11। ਲਓ ਜੀ, ਨੰਬਰ ਰਹੇਗਾ 9, ਠੀਕ ਹੈ, ਸੌਰੀ, ਇਹਦਾ 9 ਨੰਬਰ ਹੈ ਜੀ। 2718 ਰੁਪਏ ਰੇਟ ਹੈ। ਇਹ ਤੁਹਾਨੂੰ ਮਿਲੂਗਾ ਇਸ ਪੀਸ ਦਾ ਦੁਪੱਟਾ, ਪਿਓਰ ਮਸਲੀਨ ਦਾ ਡਿਜੀਟਲ ਚ ਦੁਪੱਟਾ ਆ, ਬੜਾ ਸੋਹਣਾ ਲਾਈਟ ਸਕਿਨ ਜਿਹਾ ਕਲਰ ਹੈ, ਠੀਕ ਹੈ। ਚਾਰੋਂ ਪਾਸੇ ਤੁਹਾਨੂੰ ਕਾਟਨ ਦੀ ਫਿਨਿਸ਼ਿੰਗ ਮਿਲ ਰਹੀ ਹੈ, ਲੇਸ। ਰੇਟ ਰਹੇਗਾ 2718 ਰੁਪਏ। ਬਹੁਤ ਪਿਆਰਾ ਜਿਹਾ ਪੀਸ ਹੈ ਇਹ ਵੀ। ਨੈਕਸਟ ਪੀਸ ਦੇਖੋ ਜੀ, ਇਹ ਵਾਲਾ, ਠੀਕ ਹੈ, ਇਹ ਵਾਲਾ ਰਹੇਗਾ ਨੈਕਸਟ ਪੀਸ, ਬਹੁਤ ਸੋਹਣਾ। ਇਹ ਵਰਕ ਹੋਇਆ ਹੋਇਆ ਤੇ ਬੈਕ ਸਾਈਡ ਦੇਖੋ ਤੁਹਾਨੂੰ ਇਸ ਟਾਈਪ ਦੀ ਮਿਲੇਗੀ। ਆ ਲਓ ਜੀ, ਪਿਓਰ ਲਿਲਨ ਦਾ ਹੀ ਰਹੇਗਾ ਪੀਸ। ਨੰਬਰ ਰਹੇਗਾ ਆਪਣੇ ਪੀਸ ਦਾ 10, ਠੀਕ ਹੈ ਜੀ। ਪਿਓਰ ਲਿਲਨ ਦਾ 2718 ਰੁਪਏ। ਇਹ ਰਹੇਗਾ ਡਿਜੀਟਲ ਚ ਦੁਪੱਟਾ। ਦੇਖੋ ਜੀ, ਰੂਹ ਖੁਸ਼ ਹੁੰਦੀ ਹੈ ਪੀਸ ਦੇਖ ਕੇ, ਸੱਚ ਚ ਤੇ ਵਾਕਿਆ ਹੀ ਸੂਟ ਹੈਗੇ ਆ। ਤੇ ਗਰਮੀਆਂ 'ਚ ਜਿਹੜੇ ਕਲਰ ਚੱਲਦੇ ਆ, ਉਹੀ ਕਲਰ ਤੁਹਾਨੂੰ ਦੇ ਰਹੇ ਆ। ਬ੍ਰਾਂਡ ਦਾ ਇਹੀ ਫਰਕ ਹੁੰਦਾ ਆ, ਡਿਜ਼ਾਈਨਿੰਗ ਦਾ ਤੇ ਐਮਬਰਾਇਡਰੀ ਦਾ ਫਰਕ ਹੁੰਦਾ ਆ ਜੀ, ਜਿੱਦਾਂ ਦਾ ਤੁਸੀਂ ਵੇਅਰ ਕਰ ਰਹੇ ਹੋ, ਜਿੱਦਾਂ ਦੀ। ਹੁਣ ਇਹਨਾਂ ਦੀ ਲਿਲਨ ਵੀ ਸਭ ਤੋਂ ਹਾਈ ਕਲਾਸ ਲਿਲਨ ਹੁੰਦੀ ਹੈ ਰਾਮਟੈਕਸ ਬ੍ਰਾਂਡ ਦੀ। ਸੂਟ ਪਾਇਆ ਤੇ ਪਤਾ ਲੱਗਦਾ ਹੈ ਵੀ ਸੂਟ ਪਾਇਆ ਹੋਇਆ ਹੈ, ਹਨਾ, ਕਿਉਂਕਿ ਪੰਜਾਬੀ ਸੂਟਾਂ 'ਚ ਨੰਬਰ 1 ਬ੍ਰਾਂਡ ਮੰਨਿਆ ਜਾਂਦਾ ਆ ਰਾਮਟੈਕਸ ਬ੍ਰਾਂਡ। ਇੱਕ ਤਾਂ ਰੀਜ਼ਨੇਬਲ ਰੇਟ, ਇੱਕ ਚੀਜ਼ ਬਹੁਤ ਸੁਪੀਰੀਅਰ, ਠੀਕ ਹੈ, ਹਾਈ ਕਲਾਸ ਪੀਸ। ਨੰਬਰ ਰਹੇਗਾ 11, 2718 ਰੁਪਏ, ਠੀਕ ਹੈ ਜੀ। ਲਓ ਜੀ, ਇੱਕ ਸੈੱਟ ਹੋਰ ਦੇਖੋ। ਅੱਜ ਤੁਹਾਨੂੰ ਜਿੰਨੇ ਵੀ ਸੈੱਟ ਦਿਖਾ ਰਹੇ ਆ ਨਾ, ਇੱਕ ਤੋਂ ਵੱਧ ਕੇ ਇੱਕ ਸੈੱਟ ਦਿਖਾ ਰਹੇ ਆ। ਜਿੱਦਾਂ ਕਹਿੰਦੇ ਆ ਨਾ ਕਿ ਰਾਮਟੈਕਸ ਸਿਰਫ ਪ੍ਰਿੰਟ ਦੇ ਉੱਪਰ ਹੀ ਦਿੰਦਾ ਹੈ, ਨਹੀਂ ਜੀ, ਉਹ ਡਿਜ਼ਾਈਨਰ ਪੀਸ ਵੀ ਰੈਡੀ ਕਰਦੇ ਆ। ਜਿੱਦਾਂ ਬੁਟੀਕ ਸਟਾਈਲ ਪੀਸ ਹੁੰਦੇ ਆ ਨਾ, ਬਿਲਕੁਲ ਗਰਲਿਸ਼ ਲੁੱਕ 'ਚ। ਦੇਖੋ ਪੀਸ, ਰੂਹ ਖੁਸ਼ ਹੋਣੀ ਹੈ ਤੁਹਾਡੀ ਪੀਸ ਦੇਖ ਕੇ। ਕੱਪੜਾ ਬਹੁਤ ਸੋਹਣਾ ਏਅਰ ਕੂਲ ਫੈਬਰਿਕ ਹੁੰਦਾ ਹੈ, ਬਿਲਕੁਲ ਕਾਟਨ ਦਾ, ਠੀਕ ਹੈ ਜੀ। ਬਹੁਤ ਸੋਹਣਾ ਕਾਟਨ ਦਾ ਵਿਦਆਊਟ ਲਾਈਨਿੰਗ ਪੀਸ ਰੈਡੀ ਹੋਏਗਾ। ਇੱਥੇ ਇਹਨਾਂ ਨੇ ਪ੍ਰਿੰਟ ਦਿੱਤਾ, ਪ੍ਰਿੰਟ ਤੇ ਹਮੇਸ਼ਾ ਮੈਂ ਦੱਸਦੀ ਹਾਂ, ਇਹਨਾਂ ਦਾ ਜਿਹੜਾ ਹੈਂਡ ਵਰਕ ਹੈ ਬਹੁਤ ਜ਼ਿਆਦਾ ਸੁਪੀਰੀਅਰ ਹੁੰਦਾ ਹੈ, ਬਹੁਤ ਫਾਈਨ, ਠੀਕ ਹੈ। ਇਹ ਤੁਹਾਨੂੰ ਇਸ ਟਾਈਪ ਦਾ ਮਿਲੇਗਾ ਤੇ ਕਲਰ ਆਪਸ਼ਨ ਜਿਹੜੇ ਇਹਨਾਂ ਦੇ ਚਾਰ ਹੈਗੇ, ਚਾਰੋਂ ਇੱਕ ਨੰਬਰ। ਦੇਖੋ ਜੀ, ਸਾਰੇ ਕਲਰ ਇਹਨਾਂ ਦੇ ਤਿੱਖੇ ਕਲਰ ਨਹੀਂ ਹੁੰਦੇ ਜੀ, ਚਟਕ ਰੰਗ ਨਹੀਂ ਹੁੰਦੇ, ਨਾ ਬਹੁਤ ਚਟਕ ਹੁੰਦੀ ਹੈ ਐਮਬਰਾਇਡਰੀ, ਸੋਬਰ ਤੇ ਸਰਦਾਰੀ ਸੂਟ ਹੁੰਦੇ ਆ। ਨੰਬਰ ਰਹੇਗਾ 12, ਠੀਕ ਹੈ ਜੀ। ਰੇਟ ਰਹੇਗਾ 2468। 2468 'ਚ ਤੁਹਾਨੂੰ ਇਹ ਡਿਜ਼ਾਈਨਰ ਜਿਹਾ ਇੱਕ ਹੋਰ ਪੀਸ ਦੇ ਰਹੇ ਹਾਂ। ਦੇਖੋ ਜੀ, ਬਹੁਤ ਸੋਹਣਾ ਬਾਰਡਰਿੰਗ ਕੀਤੀ ਹੋਈ ਹੈ ਤੇ ਬੜਾ ਪਿਆਰਾ ਜਿਹਾ ਪ੍ਰਿੰਟ ਤੇ ਬਹੁਤ ਸੋਹਣੇ ਛੋਟੇ ਛੋਟੇ ਜਿਹੇ ਬੜੇ ਫਾਈਨ ਜਿਹੇ ਟਸਲ ਦਿੱਤੇ ਹੋਏ ਆ, ਠੀਕ ਹੈ। ਇਹਦਾ ਰੇਟ ਰਹੇਗਾ 2468, ਨੰਬਰ ਰਹੇਗਾ 12। ਲਓ ਜੀ, ਦੇਖੋ, ਜਿਸ ਟਾਈਮ ਸਾਡੇ ਕੋਲੇ ਪਹੁੰਚਦਾ ਹੈ ਨਾ, ਦੋ ਦੋ ਤਿੰਨ ਤਿੰਨ ਸੈੱਟ ਵੀ ਹੁੰਦੇ ਆ, ਬਟ ਇਹਨਾਂ ਦੀ ਬੁਕਿੰਗ ਇੰਨੀ ਕੁ ਜ਼ਿਆਦਾ ਫਾਸਟ ਹੁੰਦੀ ਹੈ ਕਿ ਪਿੱਛੇ ਮਿਲਣਾ ਵੀ ਮੁਸ਼ਕਿਲ ਹੋ ਜਾਂਦਾ ਹੈ। ਕਾਫੀ ਟਾਈਮ ਬਾਅਦ ਫਿਰ ਸਾਨੂੰ ਪੀਸ ਮਿਲਦੇ ਆ, ਪਿੱਛੇ ਸੋ ਰੈਡੀ ਹੁੰਦੇ ਆ, ਹਨਾ। ਨੰਬਰ ਰਹੇਗਾ ਇਸ ਪੀਸ ਦਾ 13। ਇਸ ਕਰਕੇ ਜਿਹੜਾ ਵੀ ਆ ਰਿਹਾ ਪਸੰਦ, ਬਿਨਾਂ ਕਰੇ ਦੇਰੀ ਫਟਾਫਟ ਕਰਾਣੀ ਹੈ ਆਪਣੇ ਸੂਟ ਦੀ ਬੁਕਿੰਗ, ਕਿਉਂਕਿ ਰੇਟ ਵੀ ਬਹੁਤ ਜ਼ਿਆਦਾ ਰੀਜ਼ਨੇਬਲ ਹੈ ਤੇ ਚੀਜ਼ ਵੀ ਤੁਹਾਨੂੰ ਬਹੁਤ ਜ਼ਿਆਦਾ ਡਿਜ਼ਾਈਨਰ ਮਿਲ ਰਹੀ ਹੈ। 2468 ਰੁਪਏ 'ਚ ਸਿਰਫ ਤੁਹਾਨੂੰ ਇਹ ਪਿਆਰਾ ਜਿਹਾ ਪੀਸ ਦੇ ਰਹੇ ਹਾਂ ਰਾਮਟੈਕਸ ਬ੍ਰਾਂਡ ਦਾ, ਠੀਕ ਹੈ ਜੀ। ਲਓ ਜੀ, ਮਤਲਬ ਜਿਹੜਾ ਵੀ ਸੂਟ ਖੋਲ ਰਹੇ ਆ ਨਾ, ਬਹੁਤ ਮਨ ਜਿਹਾ ਖੁਸ਼ ਹੋ ਰਿਹਾ, ਇਦਾਂ ਦੇ ਕਲਰ ਆ ਰਹੇ ਆ ਸਾਰੇ। ਹਰ ਕੋਈ ਇਹਨਾਂ ਕਲਰਾਂ ਨੂੰ ਵੇਅਰ ਕਰਨਾ ਪਸੰਦ ਕਰਦਾ ਆ, ਇਦਾਂ ਦੇ ਕਲਰ ਹੈ, ਹੈਨਾ? ਬਹੁਤ ਸੋਹਣੇ ਜਿਹੇ ਕਲਰ ਹੈ। ਦੇਖੋ, ਇਹ ਤੁਹਾਡੀ ਬਾਟਮ ਆ, ਇਹ ਸ਼ਰਟ ਹੈ। ਬਹੁਤ ਸੋਹਣਾ ਫਾਈਨ ਜਿਹਾ ਕੰਮ ਹੈ। ਜਿੱਦਾਂ ਤੁਸੀਂ ਕਈ ਕਸਟਮਰ ਹੁੰਦੇ ਆ ਜੋ ਥੋੜੇ ਜਿਹੇ ਅੱਛੇ ਹੀ ਪਸੰਦ ਕਰਦੇ ਆ ਤੇ ਆਪਣੇ ਵਰਕ ਕਰਾ ਕੇ ਸੂਟ ਪਾਉਂਦੇ ਆ, ਉਸ ਟਾਈਪ ਦਾ ਹੀ ਤੁਹਾਨੂੰ ਟੇਸਟ ਮਿਲਦਾ ਹੈ ਜੀ। ਕੰਮ ਥੋੜਾ ਹੁੰਦਾ ਆ, ਬਟ ਬਹੁਤ ਫਿਨਿਸ਼ਿੰਗ ਦਾ ਤੇ ਪੂਰਾ ਹੈਂਡ ਦਾ ਟੱਚ ਮਿਲਦਾ ਹੈ ਤੁਹਾਨੂੰ। ਨੰਬਰ ਰਹੇਗਾ ਇਸ ਪੀਸ ਦਾ 14, ਠੀਕ ਹੈ ਜੀ। ਲਓ ਜੀ, ਇੱਕ ਪੀਸ ਤੁਹਾਨੂੰ ਹੋਰ ਦੇ ਰਹੇ ਹਾਂ, ਬਹੁਤ ਪਿਆਰਾ ਜਿਹਾ। ਆ ਲਓ, ਦੇਖੋ ਜੀ। ਜਿਨ੍ਹਾਂ ਨੂੰ ਬਿਨਾਂ ਲਾਈਨਿੰਗ ਤੋਂ ਚਾਹੀਦੇ ਆ ਨਾ ਗਰਮੀਆਂ 'ਚ ਵੀ ਥੋੜਾ ਜਿਹਾ ਅੱਛਾ ਸੂਟ, ਆ ਨੰਬਰ ਰਹੇਗਾ ਇਸ ਪੀਸ ਦਾ 15। 2468 ਰਹੇਗਾ ਰੇਟ ਤੇ ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਦੇਖੋ, ਬਹਿ ਜਾ ਬਹਿ ਜਾ ਕਰਦਾ ਸੂਟ ਹੈ ਸੱਚ ਅੱਛੀ, ਠੀਕ ਹੈ। ਨੰਬਰ ਰਹੇਗਾ 15। ਤੇ ਜਿਹੜਾ ਇਹਨਾਂ ਦਾ ਕਲਰ ਆਪਸ਼ਨ ਹੈ ਸਾਰੇ ਬਸ ਇਹ ਚਾਰ ਦੇ ਚਾਰ, ਚਾਰੋਂ ਦੇ ਚਾਰ ਅੱਛੇ ਆ, ਠੀਕ ਹੈ, ਜਿਹੜੇ ਤੁਹਾਨੂੰ ਦਿਖਾ। ਲਓ ਜੀ, ਇੱਕ ਸੈੱਟ ਤੁਹਾਨੂੰ ਹੋਰ ਵਧੀਆ ਜਿਹਾ ਦਿਖਾ ਰਹੇ ਹਾਂ, ਠੀਕ ਹੈ। ਬਹੁਤ ਸੋਹਣਾ ਬ੍ਰਾਈਟ ਜਿਹਾ ਚਾਰਟ ਹੈ, ਪਰ ਹੈਗਾ ਥੋੜਾ ਬੁਟੀਕ ਸਟਾਈਲ ਸੂਟ। ਦੇਖੋ, ਕੰਮ ਤੇ ਚੀਜ਼ ਬਹੁਤ ਪਿਆਰੀ ਬਣੀ ਹੋਈ ਹੈ। ਵਿੱਚ ਤੁਹਾਨੂੰ ਇਨਸਰਟਿੰਗ ਦਿੱਤੀ ਹੈ ਜੀ, ਠੀਕ ਹੈ। ਇੱਥੇ ਤੁਹਾਨੂੰ ਪਿੰਟੈਕਸ ਕਰਕੇ ਬੜੀ ਸੋਹਣੀ ਟਾਈ ਪੱਟੀ ਬਣਾਈ ਹੈ, ਉਹਦੇ ਉੱਪਰ ਪੈਚ ਵਰਕ ਕਰਕੇ ਇਹਨੂੰ ਐਮਬਰਾਇਡਰੀ ਨਾਲ ਹਾਈਲਾਈਟ ਕੀਤਾ ਹੈ। ਪੈਟਰੋਲ ਕਲਰ ਹੈ ਜੀ। ਇੱਕ ਤੁਹਾਨੂੰ ਘੇਰੇ ਤੇ ਤੁਹਾਨੂੰ ਇਸ ਟਾਈਪ ਦਾ ਕੰਮ ਮਿਲ ਰਿਹਾ। ਦੇਖੋ, ਇਹ ਤੁਹਾਡਾ ਘੇਰਾ ਹੈ ਹੇਠ, ਠੀਕ ਹੈ, ਇਸ ਟਾਈਪ ਦਾ ਆਲ ਓਵਰ ਸੂਟ ਰਹੇਗਾ ਪੂਰਾ। ਰਾਮਟੈਕਸ ਦੀ ਮੋਹਰ ਰਹੇਗੀ। ਨੰਬਰ ਰਹੇਗਾ 16 ਇਸ ਪਿਆਰੇ ਜਿਹੇ ਪੀਸ ਦਾ, ਠੀਕ ਹੈ।
ਰੇਟ ਰਹੇਗਾ 2593 ਤੇ ਬੜਾ ਸੋਹਣਾ ਡਿਜ਼ਾਈਨਰ ਜਿਹਾ ਮਿਲਣਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਬੜਾ ਗਜਬ ਜਿਹਾ ਹੀ ਪੀਸ ਆ। ਦੇਖੋ ਜੀ, ਚਾਰੋਂ ਪਾਸੇ ਤੁਹਾਨੂੰ ਲੇਸ ਦੀ ਫਿਨਿਸ਼ਿੰਗ ਤੇ ਵਿੱਚ ਇਨਸਰਟ, ਉਹਦੇ ਉੱਪਰ ਬਹੁਤ ਸੋਹਣੇ ਫਲਾਵਰ ਐਮਬਰਾਇਡਰੀ ਦੇ ਨਾਲ ਪੂਰੀ ਮਿਹਨਤ ਦਾ ਕੰਮ ਕਰਿਆ ਹੋਇਆ। ਜਿੱਦਾਂ ਬੁਟੀਕ ਤੋਂ ਸੂਟ ਰੈਡੀ ਕਰਵਾਉਂਦੇ ਆ, ਸੇਮ ਉਹੀ ਤੁਹਾਨੂੰ ਇਹਦਾ ਟੇਸਟ ਆਣਾ ਆ। ਰੇਟ ਰਹੇਗਾ 2593, ਠੀਕ ਹੈ। 2593 ਰੁਪਏ 'ਚ ਨੰਬਰ 16 ਤੁਹਾਨੂੰ ਇਹ ਪੀਸ ਮਿਲ ਰਿਹਾ ਜੀ। ਲਓ ਜੀ, ਹੁਣ ਆਏਗਾ ਤੁਹਾਨੂੰ ਮਹਿਰੂਨ ਸ਼ੇਡ ਦੇ ਵਿੱਚ ਪੀਸ। ਆ ਲਓ, ਦੇਖੋ, ਕਿਉਂਕਿ ਜਿਨ੍ਹਾਂ ਨੇ ਰਾਮਟੈਕਸ ਪਾਣਾ ਹੈ ਨਾ, ਉਹਨਾਂ ਨੇ ਪਾਰਟੀ ਵੇਅਰ ਵੀ ਰਾਮਟੈਕਸ ਹੀ ਪਾਣਾ ਹੈ ਜੀ ਤੇ ਡੇਲੀ ਵੇਅਰ ਵੀ ਉਹਨਾਂ ਨੂੰ ਕਾਟਨ ਦਾ, ਛੋਟੇ ਫੰਕਸ਼ਨਾਂ ਤੇ ਉਹਨਾਂ ਨੂੰ ਹਰ ਚੀਜ਼ ਰਾਮਟੈਕਸ ਤੇ ਹੀ ਚਾਹੀਦੀ ਹੈ, ਜੋ ਸਾਡੇ ਨਾਲ ਜੁੜੇ ਹੋਏ ਹੈ ਜੀ। ਕਿਉਂਕਿ ਜਿਸ ਬ੍ਰਾਂਡ ਤੇ ਭਰੋਸਾ ਹੁੰਦਾ ਹੈ, ਕਸਟਮਰ ਪਾਉਂਦਾ ਆ, ਉੱਥੇ ਹੀ ਜਾਂਦਾ ਹੈ ਉਹ ਨਾ ਫਿਰ। ਦੇਖੋ ਜੀ, ਮਹਿਰੂਨ ਸ਼ੇਡ ਬਹੁਤ ਸੋਹਣਾ, ਚਾਰੋਂ ਪਾਸੇ ਲੇਸ ਦੀ ਫਿਨਿਸ਼ਿੰਗ, ਕਿਉਂਕਿ ਇੱਕ ਅਲੱਗ ਹੀ ਡਿਜ਼ਾਈਨਰ ਜੇ ਪੀਸ ਤੁਹਾਨੂੰ ਇਹਨਾਂ ਇਹ ਅਵੇਲੇਬਲ ਕਰਵਾਉਂਦੇ ਆ। ਨੰਬਰ ਰਹੇਗਾ 17, ਠੀਕ ਹੈ। ਮਹਿਰੂਨ ਜੀ ਟੋਨ ਹੈ ਇਹਦੀ। ਲਓ ਜੀ, ਇੱਕ ਪੀਸ ਤੁਹਾਨੂੰ ਆ ਮਿਲੇਗਾ। ਇਹ ਮਸਟਰਡ ਜੀ ਸ਼ੇਡ ਹੈ, ਬਹੁਤ ਪਿਆਰੀ ਜੀ ਮਸਟਰਡ ਜੀ ਸ਼ੇਡ। ਨੰਬਰ ਰਹੇਗਾ ਇਸ ਪਿਆਰੇ ਜਿਹੇ ਪੀਸ ਦਾ 18। ਇਹ ਰਹੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਦੇਖੋ, ਬਹੁਤ ਸੋਹਣਾ ਦੁਪੱਟਾ, ਬਹੁਤ ਡਿਜ਼ਾਈਨਰ ਪੀਸ, ਨੰਬਰ ਰਹੇਗਾ 18। ਦੇਖੋ ਜੀ, ਥੋੜਾ ਜਿਹਾ ਰਸਟੀ ਜੀ ਟੋਨ ਹੈ ਇਹਦੀ ਵੀ, ਤਾਂ ਕਿਉਂਕਿ ਬ੍ਰਾਈਟ ਚਾਰਟ ਹੈ, ਸਾਰੇ ਹੀ ਬ੍ਰਾਈਟ ਕਲਰ ਆਏਂਗੇ। ਨੰਬਰ ਰਹੇਗਾ 19। ਦੇਖੋ, ਮਤਲਬ ਅੱਜ ਕੱਲ ਇਦਾਂ ਦੇ ਹੀ ਸੂਟ ਆਪਾਂ ਪਸੰਦ ਕਰਦੇ ਆਂ ਵੀ ਸੋਬਰ ਜੇ ਹੋਏ, ਸਰਦਾਰੀ ਜੇ ਹੋਏ, ਥੋੜਾ ਜਿਹਾ ਕੰਮ ਹੋਏ, ਹਨਾ, ਫਾਈਨ ਜਾਂ ਸੁਪੀਰੀਅਰ ਹੋਏ ਕੱਪੜਾ। ਦੇਖੋ ਜੀ, ਇਹ ਗ੍ਰੀਨ ਕਲਰ, ਨੰਬਰ ਰਹੇਗਾ 20, ਠੀਕ ਹੈ ਜੀ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਦੇਖੋ, ਬਹੁਤ ਸੋਹਣਾ ਦੁਪੱਟਾ ਆ ਦੇਖੋ, ਕਿਉਂਕਿ ਇੱਕ ਤਾਂ ਇਹ ਲੰਬੇ ਚੌੜੀ ਚੁੰਨੀਆਂ ਹੁੰਦੀਆਂ ਹਨਾ, ਆਪਾਂ ਨੂੰ ਜਿੱਦਾਂ ਆਪਾਂ ਚਾਹੁੰਦੇ ਆ ਨਾ ਵੀ ਲੰਬੀਆਂ ਜਿਹੀਆਂ ਚੁੰਨੀਆਂ ਹੋਵੇ ਤੇ ਥੋੜਾ ਜਿਹਾ ਡਿਜ਼ਾਈਨਰ ਜਿਹਾ ਹੋਵੇ ਪੀਸ। ਦੇਖੋ, ਨੰਬਰ ਰਹੇਗਾ 20। ਲਓ ਜੀ, ਹੁਣ ਤੁਹਾਨੂੰ ਸਪੈਸ਼ਲ ਆਫਰ ਦੇ ਦਹਾਂਗੇ ਪੰਜ ਪੀਸ। ਲਓ ਜੀ, ਪਹਿਲਾ ਪੀਸ ਇਹ ਰਹੇਗਾ, ਠੀਕ ਹੈ ਜੀ। 2599 ਰੁਪਏ ਇਸ ਪੀਸ ਦਾ ਰੇਟ ਸੀ, ਪਰਚੇਸ ਵੀ ਕਰਿਆ ਵਾ ਹੋਣਾ ਕਸਟਮਰਸ ਨੇ, ਠੀਕ ਹੈ ਜੀ। ਇਹ ਵਾਲਾ ਕਲਰ ਹੈ, ਬਿਲਕੁਲ ਪਿਓਰ ਮਸਲੀਨ ਤੇ ਇਹ ਰਹੇਗੀ ਬਾਟਮ, ਠੀਕ ਹੈ। ਆ ਤੁਹਾਨੂੰ ਸਪੈਸ਼ਲ ਆਫਰ ਤੇ ਮਿਲੇਗਾ। ਨੰਬਰ ਰਹੇਗਾ 21। ਇਹ ਰਹੇਗਾ ਤੁਹਾਡਾ ਦੁਪੱਟਾ। ਲਓ ਜੀ, 21 ਨੰਬਰ।
ਇਹ ਰਹੇਗਾ ਜੀ, ਨੰਬਰ ਰਹੇਗਾ 22, ਠੀਕ ਹੈ। ਇਹ ਵੀ ਸਪੈਸ਼ਲ ਆਫਰ ਤੇ ਰਹੇਗਾ ਜੀ। ਇਹਦੇ ਦੋ ਪੀਸ ਹੈ ਸਾਡੇ ਕੋਲ, ਠੀਕ ਹੈ। ਰਾਮਟੈਕਸ ਬ੍ਰਾਂਡ ਦਾ ਆਲ ਓਵਰ ਸੂਟ ਹੈ, ਠੀਕ ਹੈ, ਵਿਦ ਦੁਪੱਟਾ ਆ। ਇਹ ਵੀ ਤੁਹਾਨੂੰ ਆਫਰ ਤੇ ਹੀ ਮਿਲੂਗਾ ਜੀ ਅੱਜ। ਤੇ ਇੱਕ ਪੀਸ ਤੁਹਾਨੂੰ ਬਹੁਤ ਜ਼ਿਆਦਾ ਡਿਜ਼ਾਈਨਰ ਜਿਹਾ ਦੇ ਰਹੇ ਹਾਂ, ਜ਼ੈਡ ਬਲੈਕ ਕਲਰ, 3500 ਰੁਪਏ ਰੇਂਜ ਹੈ ਇਸ ਸੂਟ ਦੀ। ਅੱਜ ਤੁਹਾਨੂੰ ਸਪੈਸ਼ਲ ਆਫਰ ਤੇ ਦੇ ਰਹੇ ਹਾਂ। ਲਓ ਜੀ, ਪਿਓਰ ਜੋਰਜਟ ਔਰਗੈਂਜਾ ਆ ਜੀ। 3500 ਤੋਂ ਘੱਟ ਕਿਤੇ ਵੀ ਇਹ ਸੂਟ ਨਹੀਂ ਮਿਲ ਸਕਦਾ। ਪਿਓਰ ਜੋਰਜਟ ਹੈ ਔਰਗੈਂਜਾ ਤੇ, ਤੇ ਇਹ ਤੁਹਾਨੂੰ ਘੇਰੇ ਤੇ ਮਿਲ ਰਿਹਾ। ਇੱਥੇ ਬਹੁਤ ਸੋਹਣਾ ਤੁਹਾਨੂੰ ਐਮਬਰਾਇਡਰੀ ਦਾ ਕੰਮ ਦਿੱਤਾ ਹੋਇਆ। ਨੰਬਰ ਰਹੇਗਾ ਇਸ ਪਿਆਰੇ ਜਿਹੇ ਪੀਸ ਦਾ 23। ਇਹ ਮਿਲੇਗਾ ਤੁਹਾਨੂੰ ਡਿਜ਼ਾਈਨਰ ਜਿਹਾ ਇਸ ਪੀਸ ਦਾ ਦੁਪੱਟਾ। ਲਓ ਜੀ, ਦੇਖੋ ਪੀਸ, ਮਤਲਬ ਪੂਰਾ ਪਾਰਟੀ ਵੇਅਰ ਪੀਸ ਹੈਗਾ, ਬਿਲਕੁਲ ਪ੍ਰੋਪਰ ਪਾਰਟੀ ਵੇਅਰ। ਨੰਬਰ ਰਹੇਗਾ 23। ਇਦਾਂ ਤੁਹਾਨੂੰ ਘੇਰੇ ਤੇ ਮਿਲ ਰਿਹਾ। ਇਹ ਤੁਹਾਡੀ ਬਾਟਮ ਆ, ਠੀਕ ਹੈ। ਇੱਕ ਪੀਸ ਤੁਹਾਨੂੰ ਹੋਰ ਦਹਾਂਗੇ ਜੀ, ਹੈਂਡ ਦੇ ਨਾਲ ਟੱਚ ਹੈ, ਪੂਰਾ ਹੈਂਡ ਵਰਕ, ਰਸਟ ਕਲਰ ਹੈ। ਜਿਸ ਤਰ੍ਹਾਂ ਕਿਸੇ ਨੂੰ, ਆਪਣੀ ਨੂੰਹ ਨੂੰ ਜਾਂ ਕੁੜੀ ਨੂੰ ਵੀ ਤੁਸੀਂ ਅੱਛਾ ਜਿਹਾ ਪਾਰਟੀ ਵੇਅਰ ਗਿਫਟ ਦੇਣਾ ਹੈ ਰਾਮਟੈਕਸ ਬ੍ਰਾਂਡ ਦਾ, ਤਾਂ ਤੁਸੀਂ ਟਰਾਈ ਕਰ ਸਕਦੇ ਆ। ਬਹੁਤ ਹੀ ਰੀਜ਼ਨੇਬਲ ਰੇਟ ਤੇ ਤੁਹਾਨੂੰ ਇਹ ਪਿਆਰਾ ਜਿਹਾ ਪੀਸ ਅਸੀਂ ਦੇ ਰਹੇ ਹਾਂ। ਦੇਖੋ ਜੀ, ਹੈਂਡ ਦਾ ਪਿਓਰ ਦਬਕੇ ਦਾ ਹੀ ਕੰਮ ਹੈ, ਪਿਓਰ ਦਬਕੇ ਦੇ ਨਾਲ ਪੂਰਾ ਚੇਨ ਸਟਿਚ, ਤੇ ਇਹ ਤੁਹਾਨੂੰ ਘੇਰਾ, ਸਾਈਡ ਤੇ ਦਿੱਤੀਆਂ ਬਾਜੂਆਂ, ਰਸਟ ਕਲਰ ਦੀ ਤੁਹਾਡੀ ਬਾਟਮ ਹੈ। ਪੂਰਾ ਪਾਰਟੀ ਵੇਅਰ ਪੀਸ ਹੈ। ਨੰਬਰ ਰਹੇਗਾ 24। ਪਿਆਰੇ ਜਿਹੇ ਰੇਟ ਦੇ ਨਾਲ ਤੁਹਾਨੂੰ ਇਹ ਪੀਸ ਦੇ ਰਹੇ ਹਾਂ ਜੀ। ਲਓ ਜੀ, ਆਪਣੀ ਵੀਡੀਓ ਦਾ ਲਾਸਟ ਪੀਸ ਦੇ ਦੋ। ਸੌਰੀ, ਇੱਕ ਪੀਸ ਹੋਰ ਹੈ ਜੀ, ਦੇਖੋ ਦੇਖੋ, ਇੱਕ ਲਾਸਟ ਪੀਸ ਹੋਰ ਦੇਂਗੇ। ਇਹ ਹੈ ਜੀ ਕਰੇਬ ਦਾ, ਪਿਓਰ ਕਰੇਬ ਦਾ, ਠੀਕ ਹੈ। ਬਹੁਤ ਸੋਹਣਾ ਸੂਟ ਆ। ਇਹ ਦੇਖੋ, ਇਹ ਵੀ 2800 ਦੇ, 3-3000 ਦੀ ਰੇਂਜ ਦੇ ਸੂਟ। ਦੇਖੋ, ਪਿਓਰ ਕਰੇਬ ਦਾ ਸੂਟ ਆ। ਇਹ ਤੁਹਾਨੂੰ ਘੇਰੇ ਤੇ ਥੋੜਾ ਜਿਹਾ ਹਾਈਲਾਈਟਿੰਗ ਮਿਲ ਰਹੀ ਹੈ। ਬੜਾ ਸੋਹਣਾ ਗੋਲਡਨ ਜਿਹਾ ਸੂਟ ਹੈ। ਜਿਸ ਤਰ੍ਹਾਂ ਮਤਲਬ ਤੁਸੀਂ ਥੋੜਾ ਜਿਹਾ ਪਾਰਟੀ ਵੇਅਰ ਲੈਣਾ ਆ, ਨਿੱਕੀਆਂ ਨਿੱਕੀਆਂ ਬੁੱਟੀਆਂ ਵਾਲਾ, ਲਾਈਟ ਜੇ ਕਲਰ 'ਚ। ਨੰਬਰ ਰਹੇਗਾ 25। ਬਿਸਕੁਟੀ ਜਿਹਾ ਰੰਗ ਹੈ, ਬੜਾ ਸੋਹਣਾ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਦੇਖੋ ਜੀ, ਇਹ ਮਿਲੇਗਾ ਦੁਪੱਟਾ। ਨੰਬਰ ਰਹੇਗਾ 25। ਇਹ ਸੀ ਜੀ ਅੱਜ ਦੀ ਕਲੈਕਸ਼ਨ। ਤੁਹਾਨੂੰ ਕਿੱਦਾਂ ਦੀ ਲੱਗੀ, ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਦੇਣਾ ਆ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.